ਫਰੀਦਕੋਟ ਦੇ ਵਿੱਚ ਇੱਕ ਬੇਹੱਦ ਦਰਦਨਾਕ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਇੱਕ ਅ, ਪਤਨੀ ਦੇ ਵੱਲੋਂ ਆਪਣੇ ਹੀ ਪਤੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਨਿਤ ਨਵੇਂ ਖੁਲਾਸੇ ਹੋ ਰਹੇ ਨੇ। ਹੁਣ ਅ, ਇੱਕ ਪੋਸਟਮਾਰਟਮ ਰਿਪੋਰਟ ਸਾਹਮਣੇ ਆਈ ਹੈ ਗੁਰਕਮਲ ਦੀ, ਜਿਸ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਰੁਪਿੰਦਰ ਕੌਰ ਅ, ਦੇ ਵੱਲੋਂ ਅ, ਆਪਣੇ ਪਤੀ ਦਾ ਕਤਲ ਕੀਤਾ ਗਿਆ ਸੀ, ਬੜੀ ਹੀ ਬੇਰਹਿਮੀ ਦੇ ਨਾਲ ਇਹ ਕਤਲ ਕੀਤਾ ਗਿਆ ਸੀ ਔਰ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਉਸਦੇ ਵੱਲੋਂ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਦੱਸ ਦਈਏ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਦੋਵਾਂ ਦਾ ਵਿਆਹ ਹੁੰਦਾ ਹੈ। ਉਸ ਤੋਂ ਇੱਕ ਸਾਲ ਬਾਅਦ ਉਹ ਕੈਨੇਡਾ ਜਾਂਦੀ ਹੈ ਰੁਪਿੰਦਰ। ਉੱਥੋਂ ਜਦੋਂ ਡਿਪੋਰਟ ਹੋ ਜਾਂਦੀ ਹੈ ਤਾਂ ਵਾਪਸ ਆ ਕੇ ਅ, ਉਸਦੇ ਕਿਸੇ ਦੇ ਨਾਲ ਨਜਾਇਜ਼ ਸਬੰਧ ਬਣਦੇ ਨੇ ਔਰ ਇਸੇ ਦੇ ਚੱਲਦੇ ਉਸਦੇ ਵੱਲੋਂ ਆਪਣੇ ਪਤੀ ਗੁਰਵਿੰਦਰ ਦਾ ਕਤਲ ਕਰ ਦਿੱਤਾ ਗਿਆ। ਔਰ ਇਸ ਕਤਲ ਮਾਮਲੇ ਦੇ ਵਿੱਚ ਹੁਣ ਪੋਸਟਮਾਰਟਮ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਗੁਰਵਿੰਦਰ ਅ, ਨੂੰ ਕਿਸ ਤਰੀਕੇ ਦੇ ਨਾਲ ਮਾਰਿਆ ਗਿਆ, ਵੱਡੇ ਖੁਲਾਸੇ ਹੋਏ ਨੇ ਰੁਪਿੰਦਰ ਦੇ ਵੱਲੋਂ। ਪਹਿਲਾਂ ਅ, ਗੁਰਵਿੰਦਰ ਨੂੰ ਜ਼ਹਿਰ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਉਸ ਦਾ ਗਲਾ ਘੁੱਟਿਆ ਜਾਂਦਾ ਹੈ ਔਰ ਅ, ਇਹ ਗੱਲ ਪੁੱਛਗਿੱਛ ਦੇ ਵਿੱਚ ਸਾਹਮਣੇ ਆਈ ਹੈ ਕਿ ਰੁਪਿੰਦਰ ਦੇ ਵੱਲੋਂ ਉਸ ਦੀਆਂ ਬਾਹਾਂ ਫੜੀਆਂ ਜਾਂਦੀਆਂ ਨੇ ਔਰ ਉਸ ਦਾ ਜੋ ਅ, ਪ੍ਰੇਮੀ ਸੀ ਤਾਂ ਉਸ ਦੇ ਵੱਲੋਂ ਉਸ ਦਾ ਗਲਾ ਦਬਾਇਆ ਜਾਂਦਾ, ਤਾਂ ਬੜੀ ਹੀ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰਿਆ ਜਾਂਦਾ। ਹਾਲਾਂਕਿ ਰੁਪਿੰਦਰ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਸ ਕਤਲ ਨੂੰ ਇੱਕ ਅ, ਲੁੱਟ ਦੀ ਘਟਨਾ ਦੇ ਵਿੱਚ ਹੋਇਆ ਕਤਲ ਦਰਸਾਇਆ ਜਾਵੇ, ਉਸ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅ, ਪੁਲਿਸ ਨੂੰ ਪਹਿਲੇ ਦਿਨ ਹੀ ਇਸ ਮਾਮਲੇ ਦੇ ਵਿੱਚ ਸ਼ੱਕ ਹੋ ਜਾਂਦਾ ਹੈ ਔਰ ਜਦੋਂ ਅ, ਪੁੱਛਗਿੱਛ ਕੀਤੀ ਜਾਂਦੀ ਹੈ ਸਖਤੀ ਦੇ ਨਾਲ ਤੇ ਫਿਰ ਸਾਰਾ ਕੁਝ ਨਿਕਲ ਕੇ ਸਾਹਮਣੇ ਆ ਜਾਂਦਾ। ਤਾਂ ਗੁਰਵਿੰਦਰ ਅਤੇ ਰੁਪਿੰਦਰ ਦਾ ਵਿਆਹ ਦੱਸ ਦਈਏ ਕਿ ਅ, ਸਾਲ ਦੋ ਹਜ਼ਾਰ ਤੇਈ ਦੇ ਵਿੱਚ ਹੁੰਦਾ। ਉਸ ਤੋਂ ਬਾਅਦ ਰੁਪਿੰਦਰ ਕੈਨੇਡਾ ਚਲੀ ਜਾਂਦੀ ਹੈ। ਕੈਨੇਡਾ ਤੋਂ ਜਦੋਂ ਰੁਪਿੰਦਰ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਹੈ ਤਾਂ ਫਿਰ ਉਹ ਵਾਪਸ ਆਉਂਦੀ ਹੈ ਤਾਂ ਉਸ ਦੇ ਸਬੰਧ ਹਰਕਮਲ ਨਾਮ ਦੇ ਇੱਕ ਵਿਅਕਤੀ ਦੇ ਨਾਲ ਬਣ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਗੁਰਵਿੰਦਰ ਦੀ ਮੌਤ ਦੀ ਸਾਜ਼ਿਸ਼ ਰਚੀ ਜਾਂਦੀ ਹੈ। ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਰੁਪਿੰਦਰ ਨੇ ਹਰਕਮਲ ਦੇ ਨਾਲ ਮਿਲ ਕੇ ਗੁਰਵਿੰਦਰ ਨੂੰ ਪਹਿਲਾਂ ਜ਼ਹਿਰ ਦਿੱਤਾ। ਜਦੋਂ ਜ਼ਹਿਰ ਦੇ ਨਾਲ ਉਸ ਦੀ ਮੌਤ ਨਹੀਂ ਹੋਈ, ਅ, ਜ਼ਹਿਰ ਦਾ ਥੋੜਾ ਉਸਦੇ ਸਰੀਰ ਦੇ ਵਿੱਚ ਅਸਰ ਸੀ ਪਰ ਮੌਤ ਨਹੀਂ ਹੁੰਦੀ, ਤਾਂ ਇਸੇ ਦੌਰਾਨ ਹਰਕਮਲ ਅ, ਰੁਪਿੰਦਰ ਦੇ ਘਰ ਆਉਂਦਾ, ਉਹ ਛੱਤ ਤੇ ਚਲੇ ਜਾਂਦੇ ਨੇ। ਜਦੋਂ ਗੁਰਵਿੰਦਰ ਵੀ ਪਿੱਛੇ ਛੱਤ ਤੇ ਚਲਾ ਜਾਂਦਾ ਹੈ ਤਾਂ ਉਹਨਾਂ ਦੋਹਾਂ ਦੇ ਵੱਲੋਂ ਅ, ਉਸ ਨੂੰ ਗਲਾ ਦਬਾ ਕੇ ਮਾਰ ਦਿੱਤਾ ਜਾਂਦਾ। ਰੁਪਿੰਦਰ ਦੇ ਵੱਲੋਂ ਗੁਰਵਿੰਦਰ ਦੇ ਹੱਥ ਫੜੇ ਜਾਂਦੇ ਨੇ ਔਰ ਹਰਕਮਲ ਦੇ ਵੱਲੋਂ ਉਸ ਦਾ ਗਲਾ ਘੁੱਟਿਆ ਜਾਂਦਾ ਔਰ ਇਸ ਤੋਂ ਬਾਅਦ ਹਰਕਮਲ ਉੱਥੇ ਆਪਣੇ ਕਿਸੇ ਦੋਸਤ ਦੇ ਘਰ ਚੰਡੀਗੜ੍ਹ ਚਲਾ ਜਾਂਦਾ ਹੈ ਔਰ ਉੱਥੇ ਅ, ਬਾਅਦ ਦੇ ਵਿੱਚ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਇਹ ਜਦੋਂ ਸਾਰੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ, ਅ, ਰੁਪਿੰਦਰ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਕਿ ਲੁੱਟ ਦੀ ਘਟਨਾ ਇੱਥੇ ਘਰ ਦੇ ਵਿੱਚ ਹੋਈ ਹੈ। ਲੁੱਟ ਦੇ ਇਰਾਦੇ ਦੇ ਨਾਲ ਕੁਝ ਲੋਕ ਘਰ ਦੇ ਵਿੱਚ ਦਾਖਲ ਹੋਏ ਔਰ ਉਹਨਾਂ ਦੇ ਵੱਲੋਂ ਗੁਰਵਿੰਦਰ ਦਾ ਕਤਲ ਕੀਤਾ ਗਿਆ। ਤਾਂ ਜਦੋਂ ਪੁਲਿਸ ਨੂੰ ਸ਼ੱਕ ਹੁੰਦਾ ਹੈ, ਕਿਉਂਕਿ ਘਰ ਦੇ ਵਿੱਚ ਇਸ ਤਰੀਕੇ ਦਾ ਕੋਈ ਵੀ ਨਿਸ਼ਾਨ ਨਹੀਂ ਮਿਲਦਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੁਟੇਰੇ ਜ਼ਬਰਦਸਤੀ ਘਰ ਦੇ ਵਿੱਚ ਦਾਖਲ ਹੋਏ ਨੇ ਜਾਂ ਉਹਨਾਂ ਦੇ ਵੱਲੋਂ ਘਰ ਦੇ ਵਿੱਚ ਲੁੱਟ ਕਰਨ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਰੁਪਿੰਦਰ ਦੇ ਵੱਲੋਂ ਲੁੱਟ ਦਿਖਾਉਣ ਲਈ ਘਰ ਦੇ ਵਿੱਚ ਜੋ ਅਲਮਾਰੀ ਸੀ ਉਸਦੇ ਕੱਪੜੇ ਖੋਲ ਕੇ ਖਿਲਾਰ ਦਿੱਤੇ ਗਏ ਸੀ ਔਰ ਦਰਾਜ ਖੋਲੇ ਗਏ ਸੀ। ਹਾਲਾਂਕਿ ਉੱਥੇ ਜਿਹੜੇ ਕੱਪੜੇ ਉਸਦੇ ਵੱਲੋਂ ਖਿਲਾਰੇ ਵੀ ਜਾਂਦੇ ਤਾਂ ਉਹਦੀਆਂ ਤਹਿਾਂ ਉਸੇ ਤਰੀਕੇ ਦੇ ਨਾਲ ਲੱਗੀਆਂ ਹੁੰਦੀਆਂ ਨੇ, ਤਾਂ ਪੁਲਿਸ ਨੂੰ ਸ਼ੱਕ ਹੋ ਜਾਂਦਾ ਕਿ ਇੱਥੇ ਕਿਸੇ ਤਰੀਕੇ ਦੀ ਲੁੱਟ ਦੀ ਕੋਈ ਘਟਨਾ ਨਹੀਂ ਹੋਈ ਔਰ ਜੋ ਗੁਰਵਿੰਦਰ ਦੇ ਪਿਤਾ ਹੈ ਉਹਨਾਂ ਦੇ ਵੱਲੋਂ ਵੀ ਸ਼ੱਕ ਜਤਾਇਆ ਜਾਂਦਾ ਕਿ ਉਹਨਾਂ ਦੇ ਬੇਟੇ ਨਾਲ ਇਸ ਤਰੀਕੇ ਦੀ ਕੋਈ ਘਟਨਾ ਨਹੀਂ ਹੋਈ ਔਰ ਉਹਨਾਂ ਨੂੰ ਕਤਲ ਦਾ ਜਦੋਂ ਖਦਸ਼ਾ ਹੁੰਦਾ ਹੈ ਤਾਂ ਪੁਲਿਸ ਦੇ ਵੱਲੋਂ ਇਸ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ ਔਰ ਪੁਲਿਸ ਨੂੰ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਜਦੋਂ ਆਂਢ ਗੁਆਂਢ ਤੋਂ ਪੁੱਛਿਆ ਜਾਂਦਾ ਹੈ ਕਿ ਘਰ ਦੇ ਵਿੱਚ ਉਸ ਦਿਨ ਕੋਈ ਸ਼ੋਰ ਸ਼ਰਾਬਾ ਸੁਣਾਈ ਨਹੀਂ ਦਿੱਤਾ, ਘਰ ਦੇ ਵਿੱਚ ਇੱਕ ਕੁੱਤਾ ਸੀ ਉਹ ਵੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ ਸੀ ਔਰ ਜਦੋਂ ਜੇਕਰ ਘਰ ਦੇ ਅੰਦਰ ਕੋਈ ਦਾਖਲ ਹੋਇਆ ਸੀ ਤਾਂ ਫਿਰ ਉਸ ਦੇ ਵੱਲੋਂ ਰੌਲਾ ਕਿਉਂ ਨਹੀਂ ਪਾਇਆ ਗਿਆ, ਤਾਂ ਉਹ ਬੇਹੋਸ਼ ਕਿਉਂ ਸੀਗਾ, ਤਾਂ ਇਸ ਨੂੰ ਲੈ ਕੇ ਵੀ ਪੁਲਿਸ ਨੂੰ ਸ਼ੱਕ ਹੋ ਜਾਂਦਾ, ਤਾਂ ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਔਰ ਪੁੱਛਗਿੱਛ ਦੇ ਵਿੱਚ ਖੁਲਾਸਾ ਹੋ ਜਾਂਦਾ ਹੈ ਕਿ ਰੁਪਿੰਦਰ ਦੇ ਵੱਲੋਂ ਹੀ ਗੁਰਵਿੰਦਰ ਦਾ ਕਤਲ ਕੀਤਾ ਗਿਆ। ਜਦੋਂ ਪੋਸਟਮਾਰਟਮ ਰਿਪੋਰਟ ਸਾਹਮਣੇ ਆਉਂਦੀ ਹੈ ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਸਾਰੇ ਖੁਲਾਸੇ ਹੋ ਜਾਂਦੇ ਨੇ ਕਿ ਗਲ ਘੁੱਟ ਕੇ ਮਾਰਿਆ ਗਿਆ ਔਰ ਇਸ ਤੋਂ ਪਹਿਲਾਂ ਜ਼ਹਿਰ ਵੀ ਗੁਰਵਿੰਦਰ ਨੂੰ ਦਿੱਤਾ ਗਿਆ। ਤਾਂ ਬੇਹੱਦ ਹੈਰਾਨ ਕਰਦਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ ਸੀ। ਇਸ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ ਸੀ ਔਰ ਕਿਸ ਤਰੀਕੇ ਦੇ ਨਾਲ ਰਿਸ਼ਤੇ ਤਾਰ-ਤਾਰ ਹੋਏ ਨੇ। ਇੱਕ ਪਤਨੀ ਦੇ ਵੱਲੋਂ ਆਪਣੇ ਹੀ ਪਤੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਹ ਪਤੀ ਜਿਸ ਦੇ ਵੱਲੋਂ ਪੈਸੇ ਲਗਾ ਕੇ ਰੁਪਿੰਦਰ ਨੂੰ ਕੈਨੇਡਾ ਭੇਜਿਆ ਜਾਂਦਾ, ਵਧੀਆ ਜ਼ਿੰਦਗੀ ਦੇ ਸੁਪਨੇ ਆਪਣੀ ਪਤਨੀ ਦੇ ਨਾਲ ਉਸਦੇ ਵੱਲੋਂ ਦੇਖੇ ਜਾਂਦੇ ਨੇ, ਪਰ ਉੱਥੋਂ ਡਿਪੋਰਟ ਹੋ ਕੇ ਜਦੋਂ ਆ ਜਾਂਦੀ ਹੈ ਤਾਂ ਨਜਾਇਜ਼ ਸਬੰਧ ਹਰਕੰਵਲ ਨਾਮ ਦੇ ਵਿਅਕਤੀ ਦੇ ਨਾਲ ਬਣ ਜਾਂਦੇ ਨੇ, ਜਿਸ ਤੋਂ ਬਾਅਦ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਫਿਲਹਾਲ ਪਰਿਵਾਰ ਦੇ ਵੱਲੋਂ ਵੀ ਸ਼ੱਕ ਜਤਾਇਆ ਗਿਆ ਸੀ। ਸਹੁਰਾ ਪਰਿਵਾਰ ਦਾ ਕਹਿਣਾ ਸੀ ਕਿ ਸਾਨੂੰ ਜਾਣਬੁੱਝ ਕੇ ਆਪਣੀ ਬੇਟੀ ਦੇ ਕੋਲ ਮਿਲਣ ਲਈ ਭੇਜਿਆ ਜਾਂਦਾ ਔਰ ਉਸ ਤੋਂ ਬਾਅਦ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਫਿਰੋਜ਼ਕੋ ਫਰੀਦਕੋਟ ਦੇ ਵਿੱਚ ਸੁੱਖਣ ਵਾਲਾ ਪਿੰਡ ਹੈ ਜਿੱਥੇ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ ਔਰ ਹਰਕਮਲ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਆਪਣੇ ਦੋਸਤ ਦੇ ਨਾਲ ਕੋਲ ਚੰਡੀਗੜ੍ਹ ਚਲਾ ਜਾਂਦਾ ਹੈ ਔਰ ਪੂਰੀ ਉਸ ਦੀ ਜੋ ਪਲੈਨਿੰਗ ਸੀ ਮੁੰਬਈ ਜਾਣ ਦੀ ਸੀ, ਪਰ ਜਿਵੇਂ ਹੀ ਘਰ ਦੇ ਵਿੱਚ ਪਤਾ ਲੱਗਦਾ ਹੈ ਕਿ ਪੁਲਿਸ ਪਹੁੰਚ ਗਈ ਹੈ, ਕਿਉਂਕਿ ਜਦੋਂ ਪੁਲਿਸ ਦੇ ਕੋਲ ਵੱਡੇ ਖੁਲਾਸੇ ਹੋ ਜਾਂਦੇ ਨੇ ਕਿ ਗੁਰਵਿੰਦਰ ਦਾ ਕਤਲ ਕੀਤਾ ਗਿਆ ਤਾਂ ਫਿਰ ਉਸ ਤੋਂ ਬਾਅਦ ਜੋ ਹਰਕਮਲ ਹੈ ਤਾਂ ਉਸ ਦੇ ਪਰਿਵਾਰ ਤੱਕ ਵੀ ਪੁਲਿਸ ਪਹੁੰਚ ਕਰਦੀ ਹੈ, ਉਸਦੇ ਪਿਤਾ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਸ ਤੋਂ ਬਾਅਦ ਹਰਕਮਲ ਪੁਲਿਸ ਦੇ ਅੱਗੇ ਸਰੈਂਡਰ ਕਰ ਦਿੰਦਾ ਹੈ। ਤਾਂ ਇਹ ਘਟਨਾ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ ਕਿਸ ਤਰੀਕੇ ਦੇ ਨਾਲ ਇੱਕ ਪਤਨੀ ਦੇ ਵੱਲੋਂ ਆਪਣੇ ਪਤੀ ਦਾ ਕਤਲ ਕੀਤਾ ਜਾਂਦਾ, ਕਿਸ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰਿਆ ਜਾਂਦਾ ਔਰ ਜਦੋਂ ਵਿਆਹ ਕੀਤਾ ਜਾਂਦਾ ਉਸ ਸਮੇਂ ਇਸ ਤਰੀਕੇ ਦੀ ਕੋਈ ਗੱਲ ਨਹੀਂ ਸੀ ਕਿ ਰੁਪਿੰਦਰ ਦੇ ਸਬੰਧ ਸੀ ਕਿਸੇ ਦੇ ਨਾਲ। ਇਹ ਸਾਰਾ ਕੁਝ ਬਾਅਦ ਦੇ ਵਿੱਚ ਆਉਂਦਾ, ਤਾਂ ਇਹ ਬਾਅਦ ਦੇ ਵਿੱਚ ਸਾਰੀ ਪਲੈਨਿੰਗ ਉਸਦੇ ਵੱਲੋਂ ਕੀਤੀ ਜਾਂਦੀ ਹੈ ਔਰ ਪੁਲਿਸ ਜਾਂਚ ਵਿੱਚ ਇਹ ਵੀ ਸਾਹਮਣੇ ਆਉਂਦਾ ਹੈ ਕਿ ਰੁਪਿੰਦਰ ਰੀਲਾਂ ਬਣਾਉਣ ਦੀ ਸ਼ੌਕੀਨ ਸੀ। ਨਵੇਂ-ਨਵੇਂ ਸੂਟ ਪਾ ਕੇ, ਮੇਕਅਪ ਕਰਕੇ ਉਸਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਪਾਈਆਂ ਜਾਂਦੀਆਂ ਸੀ। ਤਾਂ ਉਸਦੇ ਸ਼ੌਂਕ ਥੋੜੇ ਵੱਖਰੇ ਸੀ, ਪਰਿਵਾਰ ਗੁਰਵਿੰਦਰ ਦਾ ਥੋੜੇ ਵੱਖਰੇ ਹਿਸਾਬ ਦਾ ਸੀ। ਇਸ ਕਰਕੇ ਰੁਪਿੰਦਰ ਦੇ ਆਪਣੇ ਸ਼ੌਂਕਾਂ ਦੇ ਚੱਲਦੇ ਇਸ ਮੌਤ ਨੂੰ, ਇਸ ਕਤਲ ਨੂੰ ਅੰਜਾਮ ਦਿੱਤਾ ਹੈ। ਔਰ ਉੱਥੇ ਦੂਸਰੇ ਪਾਸੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਰੁਪਿੰਦਰ ਦੇ ਫੋਨ ਦੇ ਕੋਲੋਂ ਕਿ ਉਸਦੇ ਵੱਲੋਂ ਕ੍ਰਾਈਮ ਸੀਰੀਜ਼ ਦੇਖੀਆਂ ਜਾਂਦੀਆਂ ਸੀ ਲਗਾਤਾਰ। ਇਸ ਤਰੀਕੇ ਦੀਆਂ ਵਾਰਦਾਤਾਂ ਉਸਦੇ ਵੱਲੋਂ ਕ੍ਰਾਈਮ ਸੀਰੀਜ਼ ਦੇ ਵਿੱਚ ਦੇਖੀਆਂ ਜਾਂਦੀਆਂ ਸੀ, ਜਿਸ ਤੋਂ ਲੱਗਦਾ ਸੀ ਕਿ ਰੁਪਿੰਦਰ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਤਲ ਦੀ ਸਾਜ਼ਿਸ਼ ਬਾਰੇ ਜਾਣਨ ਦੀ। ਤਾਂ ਉਸਦੇ ਵੱਲੋਂ ਇਹ ਸਾਰੀ ਪਲੈਨਿੰਗ ਕੀਤੀ ਜਾਂਦੀ ਹੈ। ਬੀਤੇ ਛੇ ਮਹੀਨਿਆਂ ਤੋਂ ਤਕਰੀਬਨ ਉਸਦੇ ਵੱਲੋਂ ਇਹ ਪਲੈਨਿੰਗ ਕੀਤੀ ਜਾ ਰਹੀ ਸੀ। ਜਦੋਂ ਗੁਰਵਿੰਦਰ ਨੂੰ ਪਤਾ ਲੱਗ ਜਾਂਦਾ ਕਿ ਉਸਦੀ ਪਤਨੀ ਦੇ ਕਿਸੇ ਹੋਰ ਨਾਲ ਸੰਬੰਧ ਨੇ, ਤਾਂ ਉਸ ਤੋਂ ਬਾਅਦ ਗੁਰਵਿੰਦਰ ਦੇ ਵੱਲੋਂ ਵੀ ਇਹ ਸ਼ੱਕ ਆਪਣੇ ਪਰਿਵਾਰ ਦੇ ਕੋਲ ਜਤਾਇਆ ਜਾਂਦਾ। ਉਹ ਪਹਿਲੇ ਹੀ ਕਹਿ ਚੁੱਕਾ ਸੀ ਕਿ ਦੋਵੇਂ ਮਿਲ ਕੇ ਮੈਨੂੰ ਮਾਰ ਸਕਦੇ ਨੇ। ਹਾਲਾਂਕਿ ਆਪਣੀ ਪਤਨੀ ਦੇ ਨਾਲ ਰਿਸ਼ਤਾ ਨਿਭਾਉਂਦਾ ਹੈ, ਪਰ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਉਸ ਦੀ ਮੌਤ ਦੀ ਸਾਜ਼ਿਸ਼ ਉਸ ਦੀ ਪਤਨੀ ਦੇ ਵੱਲੋਂ ਹੀ ਰਚ ਦਿੱਤੀ ਜਾਵੇਗੀ। ਤਾਂ ਹੁਣ ਇਹ ਜਿਹੜੇ ਖੁਲਾਸੇ ਹੋਏ ਨੇ, ਬੇਹੱਦ ਹੈਰਾਨ ਕਰਦੇ ਖੁਲਾਸੇ ਨੇ। ਰੁਪਿੰਦਰ ਵੱਲੋਂ ਆਪਣੇ ਪਤੀ ਨੂੰ ਜ਼ਹਿਰ ਦੇ ਕੇ ਮਾਰਨ ਦੀ ਪਹਿਲਾਂ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਜ਼ਹਿਰ ਦਾ ਅਸਰ ਨਹੀਂ ਹੁੰਦਾ, ਗੁਰਵਿੰਦਰ ਥੋੜਾ ਬੇਹੋਸ਼ੀ ਦੀ ਹਾਲਤ ਦੇ ਵਿੱਚ ਜਾਂਦਾ ਹੈ, ਪਰ ਉਸ ਨੂੰ ਪੂਰੀ ਹੋਸ਼ ਰਹਿੰਦੀ ਹੈ। ਤਾਂ ਰੁਪਿੰਦਰ ਦੇ ਵੱਲੋਂ ਪੂਰੀ ਪਲੈਨਿੰਗ ਬਣਾਈ ਜਾਂਦੀ ਹੈ। ਆਪਣੇ ਬॉयਫ੍ਰੈਂਡ ਨੂੰ ਆਪਣੇ ਘਰ ਬੁਲਾਉਂਦੀ ਹੈ। ਜਦੋਂ ਹਰਕਮਲ ਆ ਜਾਂਦਾ ਹੈ ਤਾਂ ਹਰਕਮਲ ਦੇ ਨਾਲ ਉਹ ਛੱਤ ਤੇ ਚਲੀ ਜਾਂਦੀ ਹੈ। ਇਸੇ ਦੌਰਾਨ ਗੁਰਵਿੰਦਰ ਨੂੰ ਵੀ ਜਾਗ ਆ ਜਾਂਦੀ ਹੈ। ਉੱਠ ਕੇ ਜਦੋਂ ਛੱਤ ਤੇ ਜਾਂਦਾ ਹੈ, ਦੇਖਦਾ ਹੈ ਦੋਹਾਂ ਨੂੰ ਇੱਕ ਦੂਸਰੇ ਦੇ ਨਾਲ ਦੇਖ ਲੈਂਦਾ, ਤਾਂ ਉਸ ਤੋਂ ਬਾਅਦ ਇਹਨਾਂ ਦੋਹਾਂ ਦੇ ਵੱਲੋਂ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ।